ਅਜਿਹੇ ਇਨਸਾਨ ਨੂੰ ਮਿਲਾਉਣ ਜਾ ਰਹੇ ਹਾਂ ਜੋ ਤਕਰੀਬਨ ਪਿਛਲੇ ਪੱਚੀ ਸਾਲਾਂ ਤੋਂ ਨਿਸਵਾਰਥ ਸੇਵਾ ਭਾਵਨਾ ਦੇ ਨਾਲ ਅ, ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ। ਅ, ਲੋਕ ਬੜੀਆਂ ਉਂਗਲਾਂ ਚੁੱਕਦੇ ਨੇ ਕਿ ਅ, ਜਿਹੜੀ ਅ, ਸੇਵਾ ਹੁੰਦੀ ਆ ਉਹ ਮੇਵੇ ਖਾਣ ਲਈ ਹੁੰਦੀ ਹੈ।
ਹਾਂਜੀ, ਜਦੋਂ ਤੋਂ ਸੁਰਤ ਸੰਭਾਲੀ ਉਦੋਂ ਤੋਂ ਹੀ ਮੰਨ ਲਓ ਚੰਗੇ ਲੱਗਦੇ ਸੀ ਜਿਹੜੇ ਸਮਾਜ ਸੇਵੀ ਕੰਮ ਹੁੰਦੇ ਸੀਗੇ। ਇਹ ਭਾਜੀ ਨੜਿੰਨਵੇਂ ਦੇ ਵਿੱਚ ਅਸੀਂ ਸੰਸਥਾ ਬਣਾਈ ਸੀਗੀ ਇਹ, ਤੇ ਉਸ ਟਾਈਮ ਦਾ ਪਤਾ ਹੀ ਨਹੀਂ ਸੀਗਾ ਵੀ ਅਸੀਂ ਇੰਨਾ ਲੰਬਾ ਸਮਾਂ ਇਸ ਸੰਸਥਾ ਨੂੰ ਚਲਾਵਾਂਗੇ।
ਸੰਸਥਾ ਹੈ। ਹੂੰ
ਜਦੋਂ ਇਹ ਕੰਮ ਅਸੀਂ ਸ਼ੁਰੂ ਕਰੇ ਨੇ ਉਦੋਂ ਪ੍ਰਚਾਰ ਦੇ ਸਾਧਨ ਨਹੀਂ ਸੀ ਹੁੰਦੇ, ਪਰ ਫਿਰ ਵੀ ਲੋਕਾਂ ਨੇ, ਜਿਹੜੇ ਇਲਾਕੇ ਦੇ ਲੋਕ ਸੀ, ਉਹਨਾਂ ਨੇ ਦੇਖਿਆ ਵੀ ਯਾਰ ਇਹ ਬੰਦੇ ਬੱਚੇ ਵਧੀਆ ਕੰਮ ਕਰ ਰਹੇ ਨੇ।
ਹੂੰ
ਸੰਤ ਸ਼੍ਰੀ ਦਵਾਰਕਾ ਦਾਸ ਜੀ ਸੀਗੇ ਜਨਮ ਤਲਾਈ ਛਪਾਰ ਵਿਖੇ, ਤੇ ਉਹਨਾਂ ਦੀ ਪ੍ਰੇਰਨਾ ਸਦਕਾ ਪਹਿਲੀ ਵਾਰ ਦੋ ਹਜ਼ਾਰ ਤਿੰਨ ਦੇ ਵਿੱਚ ਦੋ ਲੜਕੀਆਂ ਦੀਆਂ ਸ਼ਾਦੀਆਂ ਜਿਹੜੀਆਂ ਸੀ ਉਹ ਕੀਤੀਆਂ ਸੀ।
ਹੂੰ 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 ਹੁੰਦਾ ਤਾਂ ਇੱਕ ਧੀ ਦਾ ਵਿਆਹ ਕਰਨਾ ਬੜਾ ਔਖਾ ਹੁੰਦਾ, ਪਰ ਤੁਸੀਂ ਜਿਹੜਾ ਇੱਥੇ ਤਕਰੀਬਨ ਵੀਹ ਤੋਂ ਪੱਚੀ ਲੜਕੀਆਂ ਦੇ ਵਿਆਹ ਜਿਹੜੇ ਹੁੰਦੇ ਆ ਰਹੇ ਨੇ ਜੀ ਹੁਣ ਕਹਿੰਦੇ।
ਬਿਲਕੁਲ ਜੀ, ਹਾਂਜੀ ਭਾਈ। ਔਰ ਜਿੰਨੇ ਵੀ ਮੰਨ ਲਓ ਵਿਆਹ ਕੀਤੇ ਜਾਂਦੇ ਨੇ ਉਹ ਇਸ ਤਰ੍ਹਾਂ ਕੀਤੇ ਜਾਂਦੇ ਆ ਵੀ ਜਿਵੇਂ ਅਸੀਂ ਆਪ ਖੁਦ ਦੀਆਂ ਭੈਣਾਂ ਜਾਂ ਧੀਆਂ ਦੇ ਵਿਆਹ ਕਰਦੇ ਆ।
ਹੂੰ
ਤੁਸੀਂ ਚੰਗਾ ਕੰਮ ਕਰੋ, ਕੋਈ ਵੀ ਬੰਦਾ ਦੁਨੀਆ ਦੇ ਵਿੱਚ ਚੰਗਾ ਕੰਮ ਕਰਦਾ ਫਿਰ ਉਹਨੂੰ ਕਮੀ ਤਾਂ ਕਿਸੇ ਚੀਜ਼ ਦੀ ਰਹਿੰਦੀ ਨਹੀਂ ਹੈਗੀ।
ਹੂੰ ਹੂੰ
ਤੇ ਸਾਡੇ ਤੇ ਵੀ ਰੱਬ ਨੇ ਬਖਸ਼ਿਸ਼ ਕੀਤੀ ਆ।
ਹੂੰ
ਜਿਹੜਾ ਬੰਦਾ ਭੁੱਖਾ ਹੋਊ ਉਹ ਕਿਸੇ ਵੱਲ ਝਾਕੂਗਾ, ਜਦੋਂ ਰੱਬ ਨੇ ਤੁਹਾਡੇ ਹੀ ਢਿੱਡ ਭਰਿਆ ਹੋਇਆ ਤੁਹਾਨੂੰ ਕਿਸੇ ਵੱਲ ਝਾਕਣ ਦੀ ਲੋੜ ਨਹੀਂ।
ਹੂੰ
ਤੁਸੀਂ ਕਿਸੇ ਦਾ ਵਿਆਹ ਕਰਤਾ, ਲੜਕੀ ਦਾ ਲੜਕੇ ਦਾ, ਤਾਂ ਤੁਸੀਂ ਉਹਨਾਂ ਦੀ ਜ਼ਿੰਦਗੀ ਨੂੰ ਪਰਿਵਰਤਿਤ ਕਰਨ ਦੇ ਵਿੱਚ ਸਹਾਈ ਹੋ।
ਕਈ ਨਿੰਦਣ ਵਾਲੇ ਵੀ ਹੁੰਦੇ ਨੇ, ਅਹ ਕਹਿੰਦੇ ਨੇ ਵੀ ਯਾਰ ਪੈਸਾ ਬਚਿਆ ਹੋਊਗਾ, ਇਹ ਆਪਣੀਆਂ ਜੇਬਾਂ ਭਰਦੇ ਹੋਣਗੇ।
ਭਾਜੀ ਆਪਾਂ ਉਹਨਾਂ ਦੀ ਸੋਚ ਨੂੰ ਬਦਲ ਨਹੀਂ ਸਕਦੇ। ਮੈਨੂੰ ਤਾਂ ਸਾਰੇ ਪਾਸੇ ਐਂ ਲੱਗਦਾ ਵੀ ਸਾਰੇ ਦੋਸਤ ਹੀ ਨੇ, ਦੁਸ਼ਮਣ ਕੋਈ ਨਜ਼ਰ ਹੀ ਨਹੀਂ ਆਉਂਦਾ ਹੈਗਾ।
ਅਕਸਰ ਆਪਾਂ ਸੁਣਦੇ ਹਾਂ ਕਿ ਕਰ ਸੇਵਾ ਖਾ ਮੇਵਾ, ਪਰ ਇੱਕ ਸੇਵਾ ਅਜਿਹੀ ਵੀ ਹੁੰਦੀ ਹੈ ਜੋ ਬਿਨਾਂ ਕਿਸੇ ਲਾਲਚ ਤੋਂ ਹੁੰਦੀ ਹੈ। ਪਹੁੰਚਿਆ ਸ਼ਹਿਰ ਅਹਿਮਦਗੜ੍ਹ ਦੇ ਵਿੱਚ ਤੇ ਇੱਕ ਅਜਿਹੇ ਇਨਸਾਨ ਨੂੰ ਮਿਲਾਉਣ ਜਾ ਰਹੇ ਹਾਂ ਜੋ ਤਕਰੀਬਨ ਪਿਛਲੇ ਪੱਚੀ ਸਾਲਾਂ ਤੋਂ ਨਿਸਵਾਰਥ ਸੇਵਾ ਭਾਵਨਾ ਦੇ ਨਾਲ ਅ, ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ। ਤੇ ਅ, ਸਾਡੇ ਨਾਲ ਮੌਜੂਦ ਨੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਵਿਕਾਸ ਕ੍ਰਿਸ਼ਨ ਵਿੱਕੀ ਜੀ। ਵਿੱਕੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you, ਧੰਨਵਾਦ ਤੁਹਾਡਾ, ਤੁਹਾਡੇ ਸਰੋਤਿਆਂ ਦਾ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਅੱਜ ਪਹੁੰਚੇ ਹੋ, ਸਮਾਂ ਕੱਢਿਆ, ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਤੁਹਾਡਾ।
ਹੂੰ ਤੇ ਵਿਕਾਸ ਜੀ, ਜਿਵੇਂ ਮੈਂ ਕਿਹਾ ਵੀ ਤਕਰੀਬਨ ਪਿਛਲੇ ਪੱਚੀ ਸਾਲਾਂ ਤੋਂ ਨਿਸਵਾਰਥ ਸੇਵਾ, ਕਿਉਂਕਿ ਲੋਕ ਬੜੀਆਂ ਉਂਗਲਾਂ ਚੁੱਕਦੇ ਨੇ ਕਿ ਜਿਹੜੀ ਸੇਵਾ ਹੁੰਦੀ ਹੈ ਉਹ ਮੇਵੇ ਖਾਣ ਲਈ ਹੁੰਦੀ ਹੈ, ਪਰ ਤੁਹਾਡਾ ਇਸ ਵੱਲ ਝੁਕਾਵ ਕਿਵੇਂ ਹੋਇਆ?
ਹਾਂਜੀ ਹਾਂਜੀ ਭਾਜੀ।
ਕੋਈ ਲਾਲਚ ਸੀ ਜਾਂ ਮਨ ਦੇ ਵਿੱਚ ਧਾਰਿਆ ਹੋਇਆ ਸੀ ਵੀ ਲੋਕਾਂ ਦੀ ਸੇਵਾ ਕਰਨੀ ਹੈ ਜੀ?
ਭਾਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਤੁਹਾਡੇ ਵੱਸ ਦੇ ਵਿੱਚ ਨਹੀਂ ਹੁੰਦੀਆਂ। ਜਦੋਂ ਪ੍ਰਮਾਤਮਾ ਨੇ ਤੁਹਾਨੂੰ ਕਿਸੇ ਪਾਸੇ ਲੈ ਕੇ ਜਾਣਾ ਹੁੰਦਾ, ਜਿਹੜੀਆਂ ਗੋਡ ਗਿਫਟ ਚੀਜ਼ਾਂ ਨੇ ਤੇ ਉਹ ਤੁਹਾਡੇ ਅੰਦਰ ਨੇ।
ਹੂੰ
ਤੇ ਪ੍ਰਮਾਤਮਾ ਨੇ ਜਿਹੜਾ ਰੁਖ ਸੀਗਾ ਜ਼ਿੰਦਗੀ ਦਾ, ਉਹ ਬਚਪਨ ਤੋਂ ਹੀ ਜਦੋਂ ਤੋਂ ਸੁਰਤ ਸੰਭਾਲੀ ਉਦੋਂ ਤੋਂ ਹੀ ਮੰਨ ਲਓ ਚੰਗੇ ਲੱਗਦੇ ਸੀ ਜਿਹੜੇ ਸਮਾਜ ਸੇਵੀ ਕੰਮ ਹੁੰਦੇ ਸੀਗੇ।
ਹੂੰ ਹੂੰ
ਤੇ ਛੋਟੀ ਉਮਰ ਦੇ ਵਿੱਚ ਹੀ ਇਸ ਗੱਲ ਨੂੰ ਵਧੀਆ ਲੱਗਦੀ ਸੀ, ਲੇਕਿਨ ਜਦੋਂ ਅਠਾਰਾਂ ਉੱਨੀ ਸਾਲ ਦੀ ਉਮਰ ਸੀਗੀ ਤਾਂ ਫੇਰ ਤਾਂ ਪੂਰਾ ਆਪਾਂ ਇੱਧਰ ਨੂੰ ਹੀ ਹੋ ਗਏ, ਸੇਵਾ ਦੇ ਕੰਮਾਂ ਦੇ ਵਿੱਚ ਹੀ ਹੋ ਗਏ।
ਹੂੰ ਤੇ ਇੱਕ ਅਠਾਰਾਂ ਤੋਂ ਉੱਨੀ ਸਾਲ ਦਾ ਜਿਹੜਾ ਨੌਜਵਾਨ ਮੁੰਡਾ ਹੁੰਦਾ, ਉਹ ਕਿਤੇ ਨਾ ਕਿਤੇ ਦੁਨਿਆਵੀ ਵਿਸ਼ਿਆਂ ਦੇ ਵਿੱਚ ਭਟਕ ਕੇ ਰਹਿ ਜਾਂਦਾ, ਪਰ ਤੁਹਾਡੇ ਮਨ ਦੇ ਵਿੱਚ ਸੇਵਾ ਭਾਵਨਾ ਜਾਗੀ।
ਹਾਂਜੀ,
ਜਿਵੇਂ ਕਿ ਹੁਣ ਅਹਿਮਦਗੜ੍ਹ ਦੇ ਵਿੱਚ ਸਮੇਂ ਸੇਵਾ ਸਮਿਤੀ ਹੈ, ਉਹ ਬੜੇ ਜੰਗੀ ਪੱਧਰ ਦੇ ਉੱਤੇ ਸੇਵਾ ਕਰ ਰਹੀ ਹੈ। ਤੁਹਾਡਾ ਜਿਵੇਂ ਉਸ ਨਾਲ ਮੇਲ ਕਦੋਂ ਹੁੰਦਾ ਹੈ? ਤੁਸੀਂ ਆਪ ਖੁਦ ਬਣਾਈ ਸੀ ਇਹ ਸੰਸਥਾ?
ਇਹ ਭਾਜੀ ਨੜਿੰਨਵੇਂ ਦੇ ਵਿੱਚ ਅਸੀਂ ਸੰਸਥਾ ਬਣਾਈ ਸੀਗੀ ਇਹ, ਤੇ ਉਸ ਟਾਈਮ ਦਾ ਪਤਾ ਹੀ ਨਹੀਂ ਸੀਗਾ ਵੀ ਅਸੀਂ ਇੰਨਾ ਲੰਬਾ ਸਮਾਂ ਇਸ ਸੰਸਥਾ ਨੂੰ ਚਲਾਵਾਂਗੇ ਜਾਂ ਚਲਾ ਸਕਾਂਗੇ ਜਾਂ ਸਾਨੂੰ ਐਡਾ ਵੱਡਾ ਜਿਹੜਾ ਲੋਕਾਂ ਦਾ ਸਹਿਯੋਗ ਆ ਉਹ ਮਿਲੂਗਾ, ਕਿਉਂਕਿ ਜਦੋਂ ਇਹ ਸੰਸਥਾ ਬਣਾਈ ਆ ਉਦੋਂ ਭਾਜੀ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ ਹੁੰਦਾ।
ਹੂੰ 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 ਹੂੰ
ਤੇ ਹੁਣ ਤਾਂ ਮੰਨ ਲਓ ਸੋਸ਼ਲ ਮੀਡੀਆ ਦਾ ਐਡਾ ਯੁੱਗ ਆ ਵੀ ਤੁਸੀਂ ਇੱਕ ਕੰਮ ਕਰੋ ਤਾਂ ਉਹ ਜਦੀ ਲੋਕਾਂ ਦੇ ਵਿੱਚ ਗੱਲ ਪ੍ਰਚਾਰ ਹੋ ਜਾਂਦੀ ਆ।
ਹੂੰ
ਤੇ ਲੇਕਿਨ ਜਦੋਂ ਇਹ ਕੰਮ ਅਸੀਂ ਸ਼ੁਰੂ ਕਰੇ ਨੇ ਉਦੋਂ ਪ੍ਰਚਾਰ ਦੇ ਸਾਧਨ ਨਹੀਂ ਸੀ ਹੁੰਦੇ, ਪਰ ਫੇਰ ਵੀ ਲੋਕਾਂ ਨੇ ਜਿਹੜੇ ਇਲਾਕੇ ਦੇ ਲੋਕ ਸੀ ਉਹਨਾਂ ਨੇ ਦੇਖਿਆ ਵੀ ਯਾਰ ਇਹ ਬੰਦੇ ਬੱਚੇ ਵਧੀਆ ਕੰਮ ਕਰ ਰਹੇ ਨੇ, ਤਾਂ ਉਹਨਾਂ ਦਾ ਜਿਹੜਾ ਸਹਿਯੋਗ ਸੀ ਸ਼ੁਰੂ ਤੋਂ ਹੀ ਮਿਲਣਾ ਸ਼ੁਰੂ ਹੋ ਗਿਆ।
ਹੂੰ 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 ਅੱਛਾ, ਉਸ ਵੇਲੇ ਕਿੰਨੇ ਜਿਹੜੇ ਲੋੜਵੰਦ ਪਰਿਵਾਰ ਸੀ ਉਹਨਾਂ ਦੇ ਕੁੜੀਆਂ ਦੇ ਵਿਆਹ ਕਰਵਾਏ ਸੀ ਤੁਸੀਂ?
ਇਹ ਅਸਲ ਦੇ ਵਿੱਚ ਜੀ ਨੜਿੰਨਵੇਂ ਦੇ ਵਿੱਚ ਸੰਸਥਾ ਬਣਾਈ ਸੀ, ਜਿਹੜੀ ਲੜਕੀਆਂ ਦੀਆਂ ਸ਼ਾਦੀਆਂ ਸੀ ਪਹਿਲੀ ਵਾਰ ਅਸੀਂ ਦੋ ਹਜ਼ਾਰ ਤਿੰਨ ਦੇ ਵਿੱਚ ਸਾਡੇ ਬੜੇ ਹੀ ਸਤਿਕਾਰਯੋਗ ਸੰਤ ਸ਼੍ਰੀ ਦਵਾਰਕਾ ਦਾਸ ਜੀ ਸੀਗੇ ਜਨਮ ਤਲਾਈ ਛਪਾਰ ਵਿਖੇ, ਤੇ ਉਹਨਾਂ ਦੀ ਪ੍ਰੇਰਨਾ ਸਦਕਾ ਪਹਿਲੀ ਵਾਰ ਦੋ ਹਜ਼ਾਰ ਤਿੰਨ ਦੇ ਵਿੱਚ ਦੋ ਲੜਕੀਆਂ ਦੀਆਂ ਸ਼ਾਦੀਆਂ ਜਿਹੜੀਆਂ ਸੀ ਉਹ ਕੀਤੀਆਂ ਸੀ।
ਹੂੰ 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 ਹੂੰ
ਬਸ ਉਸ ਤੋਂ ਬਾਅਦ ਫਿਰ ਲੜੀਵਾਰ ਹੀ ਹੈਗਾ ਜਿਹੜਾ ਚੱਲਦਾ ਆ ਰਿਹਾ ਪ੍ਰੋਗਰਾਮ। ਤੇ
ਤੇ ਬੜੇ ਪੱਧਰ ਤੇ ਕਹਿੰਦੇ ਵੀ ਇੱਥੇ ਇਕੱਠ ਬਹੁਤ ਹੁੰਦਾ ਹੈ, ਬੜੇ ਦੂਰ ਦੂਰ ਸ਼ਹਿਰਾਂ ਤੋਂ ਕੀ ਮਤਲਬ ਬੜੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਐਨ ਆਰ ਆਈ ਵੀ ਸ਼ਿਰਕਤ ਕਰਦੇ ਨੇ ਪ੍ਰੋਗਰਾਮਾਂ ਦੇ ਵਿੱਚ। ਤੇ ਕਿਵੇਂ ਮੈਨੇਜ ਕਰਦੇ ਹੋ ਇਹ ਸਾਰਾ ਕੁਝ? ਕਿਉਂਕਿ ਜੇਕਰ ਆਪਾਂ ਕਿਸੇ ਘਰ ਦੇ ਵਿੱਚ ਵਿਆਹ ਹੁੰਦਾ ਤਾਂ ਇੱਕ ਧੀ ਦਾ ਵਿਆਹ ਕਰਨਾ ਬੜਾ ਔਖਾ ਹੁੰਦਾ, ਪਰ ਤੁਸੀਂ ਜਿਹੜਾ ਇੱਥੇ ਤਕਰੀਬਨ ਵੀਹ ਤੋਂ ਪੱਚੀ ਲੜਕੀਆਂ ਦੇ ਵਿਆਹ ਜਿਹੜੇ ਹੁੰਦੇ ਆ ਰਹੇ ਨੇ ਜੀ ਹੁਣ ਕਹਿੰਦੇ।
ਬਿਲਕੁਲ ਜੀ। ਹਾਂਜੀ ਭਾਜੀ, ਇਹ ਆਏ ਆ ਜਦੋਂ ਜਿਹੜਾ ਇਕੱਠ ਤਾਂ ਹੁੰਦਾ ਕਿਉਂਕਿ ਜਦੋਂ ਤੁਹਾਡੇ ਮਨ ਦੇ ਵਿੱਚ ਕਿਸੇ ਧਰਮ ਦਾ ਮਤਭੇਦ ਨਹੀਂ, ਹਿੰਦੂ ਮੁਸਲਿਮ ਸਿੱਖ ਦਾ ਮਤਭੇਦ ਨਹੀਂ, ਉਦੋਂ ਬਾਅਦ ਤੁਹਾਡੇ ਮਨ ਦੇ ਵਿੱਚ ਕਿਸੇ ਜਾਤ ਪਾਤ ਦਾ ਭੇਦਭਾਵ ਨਹੀਂ ਹੈਗਾ, ਉਸ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕਿਸੇ ਪਾਰਟੀਬਾਜ਼ੀ ਦਾ ਭੇਦਭਾਵ ਨਹੀਂ।
ਹੂੰ ਹੂੰ ਹੂੰ
ਇੱਥੇ ਹਰ ਧਰਮ, ਹਰ ਜਾਤ, ਹਰ ਪਾਰਟੀ ਦਾ welcome ਹੁੰਦਾ ਵਾ।
ਹੂੰ
ਇਸੇ ਕਰਕੇ ਜਿਹੜੇ ਲੋਕ ਨੇ ਇਹ ਜੁੜੇ ਹੋਏ ਨੇ, ਔਰ ਜਿੰਨੇ ਵੀ ਮੰਨ ਲਓ ਵਿਆਹ ਕੀਤੇ ਜਾਂਦੇ ਨੇ ਉਹ ਇਸ ਤਰ੍ਹਾਂ ਕੀਤੇ ਜਾਂਦੇ ਆ ਵੀ ਜਿਵੇਂ ਅਸੀਂ ਆਪ ਖੁਦ ਦੀਆਂ ਭੈਣਾਂ ਜਾਂ ਧੀਆਂ ਦੇ ਵਿਆਹ ਕਰਦੇ ਆ।
ਹੂੰ ਹੂੰ
ਤੇ ਬਸ ਉਸੇ ਸੋਚ ਨੂੰ ਸਲਾਮ ਆ। ਜਦੋਂ ਤੁਹਾਡੀ ਸੋਚ ਵਧੀਆ ਹੋਵੇ ਤਾਂ ਲੋਕ ਵੀ ਜੁੜ ਜਾਂਦੇ ਨੇ।
ਹੂੰ।
ਜਿਹੜਾ ਉਪਰਾਲਾ ਤੁਸੀਂ ਚੰਗਾ ਕੰਮ ਕਰੋ, ਕੋਈ ਵੀ ਬੰਦਾ ਦੁਨੀਆ ਦੇ ਵਿੱਚ ਚੰਗਾ ਕੰਮ ਕਰਦਾ ਫਿਰ ਉਹਨੂੰ ਕਮੀ ਤਾਂ ਕਿਸੇ ਚੀਜ਼ ਦੀ ਰਹਿੰਦੀ ਨਹੀਂ ਹੈਗੀ।
ਹੂੰ। ਹੂੰ।
ਤੇ ਸਾਡੇ ਤੇ ਵੀ ਰੱਬ ਨੇ ਬਖਸ਼ਿਸ਼ ਕੀਤੀ ਆ ਤੇ ਉਹ ਉਸ ਕੰਮ 'ਚ ਤਾਂ ਕੀਤੀ ਕੀਤੀ ਆ, ਸਾਡੇ ਆਪਦੇ ਕਾਰੋਬਾਰ ਹੋਰ ਸਾਰਾ ਕੁਝ ਰੱਬ ਨੇ ਢਿੱਡ ਹੀ ਇੰਨੇ ਭਰਤੇ, ਸਾਨੂੰ ਕਿਸੇ ਪਾਸੇ ਝਾਕਣ ਦੀ ਲੋੜ ਨਹੀਂ ਹੈਗੀ।
ਹੂੰ।
ਜਿਹੜਾ ਬੰਦਾ ਭੁੱਖਾ ਹੋਊ ਉਹ ਕਿਸੇ ਵੱਲ ਝਾਕੂਗਾ, ਜਦੋਂ ਰੱਬ ਨੇ ਤੁਹਾਡਾ ਹੀ ਢਿੱਡ ਭਰਿਆ ਹੋਇਆ ਤੁਹਾਨੂੰ ਕਿਸੇ ਵੱਲ ਝਾਕਣ ਦੀ ਲੋੜ ਨਹੀਂ।
ਹੂੰ।
ਇਸ ਕਰਕੇ ਐਂ ਕਰਨਾ ਸਿਖਾਇਆ ਰੱਬ ਨੇ, ਐਂ ਕਰਨਾ ਕਦੇ ਸਿਖਾਇਆ ਹੀ ਨਹੀਂ ਹੈਗਾ।
ਤੇ ਹੂੰ। ਤੇ ਵਿਆਹਾਂ ਦੇ ਵਿੱਚ ਖਰਚਾ ਵੀ ਬਹੁਤ ਹੁੰਦਾ ਹੈ, ਤੇ ਫਿਰ ਕਿਵੇਂ ਜ਼ਿੰਮੇਵਾਰੀਆਂ ਦਿੰਦੇ ਹੋ ਅਹ ਲੋਕਾਂ ਨੂੰ ਵੀ ਤੁਸੀਂ ਆਹ ਜ਼ਿੰਮੇਵਾਰੀ ਪੂਰੀ ਕਰਨੀ ਹੈ, ਜਾਂ ਲੋਕ ਆਪ ਮੁਹਾਰੇ ਪਹੁੰਚ ਜਾਂਦੇ?
ਆਪ ਮੁਹਾਰੇ ਭਾਜੀ, ਅੱਜ ਤੱਕ ਕਦੇ ਕਿਸੇ ਨੂੰ ਫੋਨ ਹੀ ਨਹੀਂ ਕਰਿਆ ਵੀ ਸਾਨੂੰ ਆਹ ਚੀਜ਼ ਦੀ ਲੋੜ ਆ ਜਾਂ ਹੋਰ ਆ।
ਹੂੰ। ਹੂੰ।
ਲੋਕਾਂ ਦੀ ਸ਼ਰਧਾ ਹੀ ਇੰਨੀ ਆ, ਕਿਉਂਕਿ ਜਿਹੜਾ ਲੜਕੀਆਂ ਦੇ ਵਿਆਹਾਂ ਦਾ ਕਾਰਜ ਆ ਇਹ ਸਾਡੇ ਗ੍ਰੰਥਾਂ ਦੇ ਵਿੱਚ ਵੀ ਇਹਨੂੰ ਉੱਤਮ ਮੰਨਿਆ ਗਿਆ।
ਹੂੰ। ਹੂੰ। ਹੂੰ।
ਤੇ ਇਹਦੇ ਵਿੱਚ ਦੋ ਤਰ੍ਹਾਂ ਦੇ ਰਸ ਨੇ, ਸੋਸ਼ਲ ਰਸ ਵੀ ਹੈਗਾ ਇਹਦੇ ਵਿੱਚ, ਸਮਾਜਿਕ ਰਸ ਵੀ ਆ ਤੇ ਧਾਰਮਿਕ ਰਸ ਵੀ ਆ।
ਹੂੰ। ਹੂੰ। ਹੂੰ।
ਦੋਨੇ ਰਸ ਹੋਣ ਦੇ ਕਾਰਨ ਇਹਨੂੰ ਧਾਰਮਿਕ ਲੋਕ ਵੀ ਪਸੰਦ ਕਰਦੇ ਨੇ, ਜਿਹੜੇ ਸਮਾਜਿਕ ਲੋਕ ਆ ਉਹਨਾਂ ਨੇ ਤਾਂ ਪਸੰਦ ਕਰਨਾ ਹੀ ਕਰਨਾ, ਕਿਉਂਕਿ ਇਹ ਸਿੱਧਾ ਕਿਸੇ ਜ਼ਿੰਦਗੀ ਦੀ ਕਿਸੇ ਦੀ ਜ਼ਿੰਦਗੀ ਨੂੰ ਇਫੈਕਟ ਕਰਦਾ।
ਹੂੰ। ਹੂੰ।
ਤੁਸੀਂ ਕਿਸੇ ਦਾ ਵਿਆਹ ਕਰਤਾ, ਲੜਕੀ ਦਾ ਲੜਕੇ ਦਾ, ਤਾਂ ਤੁਸੀਂ ਉਹਨਾਂ ਦੀ ਜ਼ਿੰਦਗੀ ਨੂੰ ਪਰਿਵਰਤਿਤ ਕਰਨ ਦੇ ਵਿੱਚ ਸਹਾਈ ਹੋ ਗਏ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਪਰਿਵਰਤਨ ਆ ਜਾਂਦਾ।
ਹੂੰ।
ਤੇ ਬਸ ਐਵੇਂ ਜਿਹੜੀ ਹੈਗੀ ਆ ਸੇਵਾ ਉਹ ਚੱਲ ਰਹੀ ਹੈ।
ਘਰੇਲੂ ਵਰਤੋਂ ਦੇ ਵਿੱਚ ਆਉਣ ਵਾਲਾ ਸਮਾਨ ਕੀ ਕੀ ਦਿੰਦੇ ਹੋ ਫਿਰ ਉਹਨਾਂ ਨੂੰ?
ਭਾਜੀ ਸਾਡਾ ਤਾਂ ਮੈਨੂੰ ਤਾਂ ਇਹ ਐਵੇਂ ਲੱਗਦਾ ਹੁੰਦਾ ਵੀ ਜੋ ਅਸੀਂ ਦੇ ਸਕਦੇ ਹਾਂ ਤਾਂ ਜ਼ਿਆਦਾ ਤੋਂ ਜ਼ਿਆਦਾ ਅਸੀਂ ਉਹਨਾਂ ਕੁੜੀਆਂ ਨੂੰ ਦਈਏ, ਕਿਉਂਕਿ ਸਾਡੇ ਕੋਲੇ ਅਸੀਂ ਆਪਦਾ ਤਾਂ ਕਿੰਨਾ ਪਾ ਸਕਦੇ ਹਾਂ, ਲੱਖ ਪਾ ਲਾਂਗੇ, ਦੋ ਪਾ ਲਾਂਗੇ, ਪੰਜ ਪਾ ਲਾਂਗੇ, ਮੈਂ ਆਪਣੀ ਜੇਬ 'ਚ ਤਾਂ ਇੰਨਾ ਹੀ ਪਾ ਸਕਦਾ, ਲੇਕਿਨ ਜ਼ਿਆਦਾਤਰ ਜਿਹੜਾ ਸਹਿਯੋਗ ਆ ਲੋਕਾਂ ਦਾ ਹੀ ਹੁੰਦਾ ਵਾ।
ਹੂੰ। ਹੂੰ।
ਤੇ ਲੋਕ ਫਿਰ ਕੋਈ ਕਮੀ ਛੱਡਦੇ ਹੀ ਨਹੀਂ ਹੈਗੇ। ਲੋਕਾਂ ਦਾ ਇਹ ਹੁੰਦਾ ਵੀ ਐਡਾ ਵਧੀਆ ਕੰਮ ਆ, ਅਸੀਂ ਇਹਦੇ ਵਿੱਚ ਕੁਛ ਨਾ ਕੁਛ ਸਹਿਯੋਗ ਪਾਉਣਾ ਹੀ ਪਾਉਣਾ।
ਹੂੰ।
ਪਰ ਇੰਨਾ ਜ਼ਰੂਰ ਆ, ਅਸੀਂ ਜਦੋਂ ਸਾਡਾ ਕੋਈ ਟੀਚਾ ਵਾ ਖਰਚ ਕਰਨ ਦਾ, ਜਦੋਂ ਅਸੀਂ ਉਹ ਸਾਡਾ ਪੂਰਾ ਹੋ ਜਾਂਦਾ, ਅਸੀਂ ਕਦੇ ਐਕਸਟਰਾ ਪੈਸੇ ਨਹੀਂ ਇਕੱਠੇ ਕਰੇ।
ਹੂੰ। ਹੂੰ।
ਮੰਨ ਲਓ ਸਾਡਾ ਪੰਦਰਾਂ ਲੱਖ ਦਾ ਖਰਚਾ, ਵੀਹ ਲੱਖ ਦਾ ਖਰਚਾ, ਜਦੋਂ ਸਾਡਾ ਟੀਚਾ ਪੂਰਾ ਆ ਗਿਆ, ਅਸੀਂ ਉਸ ਤੋਂ ਬਾਅਦ ਕਦੇ ਵੀ ਕਿਸੇ ਤੋਂ ਪੈਸਾ ਨਹੀਂ ਲਿਆ, ਕਦੇ ਪੈਸਾ ਕੋਈ ਬਚਾ ਕੇ ਨਹੀਂ ਰੱਖਿਆ ਵੀ ਅਗਲੇ ਸਾਲ ਵਾਸਤੇ।
ਅੱਛਾ। ਅੱਛਾ, ਖਰਚਾ ਜਿਵੇਂ ਅ, ਮੰਨ ਕੇ ਚੱਲੋ ਵੀ ਪੈਸਾ ਤੁਸੀਂ ਕਹਿ ਦਿੰਦੇ ਹੋ ਬਚਾਇਆ ਨਹੀਂ ਕਦੇ, ਅ, ਕਹਿ ਲਈਏ ਵੀ ਚ- ਅ, ਚੰਗੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਪਰ ਕਈ ਨਿੰਦਣ ਵਾਲੇ ਵੀ ਹੁੰਦੇ ਨੇ, ਅ, ਕਹਿੰਦੇ ਨੇ ਵੀ ਯਾਰ ਪੈਸਾ ਬਚਿਆ ਹੋਊਗਾ, ਇਹ ਆਪਣੀਆਂ ਜੇਬਾਂ ਭਰਦੇ ਹੋਣਗੇ।
ਭਾਜੀ ਆਪਾਂ ਉਹਨਾਂ ਦੀ ਸੋਚ ਨੂੰ ਬਦਲ ਨਹੀਂ ਸਕਦੇ। ਦੇਖੋ ਆਪਾਂ ਆਪਣੇ ਆਪ ਨੂੰ ਬਦਲ ਸਕਦੇ ਹਾਂ, ਮੈਂ ਤੁਹਾਨੂੰ ਨਹੀਂ ਬਦਲ ਸਕਦਾ।
ਹੂੰ। ਹੂੰ।
ਅਸੀਂ ਆਪਣੇ ਆਪ ਨੂੰ ਬਦਲ ਲਿਆ ਵਾ। ਪ੍ਰਮਾਤਮਾ ਨੂੰ ਨਹੀਂ ਲੋਕ ਛੱਡਦੇ, ਪ੍ਰਮਾਤਮਾ ਵਾਲੇ ਚੰਗਾ ਮਾੜਾ ਬੋਲ ਦਿੰਦੇ ਨੇ।
ਹੂੰ।
ਆਪਾਂ ਤਾਂ ਇੱਕ ਮਾਮੂਲੀ ਜਿਹੇ ਇਨਸਾਨ ਆ, ਠੀਕ ਹੈ ਨਾ।
ਹੂੰ।
ਦੇਖੋ ਸਾਡੀ ਸਾਡਾ ਗਵਾਹ ਸਾਡਾ ਸਮਾਂ ਵਾ, ਕਿਹੜਾ ਬੰਦਾ ਵਾ ਵੀਹ ਪੱਚੀ ਸਾਲ ਲਗਾਤਾਰ ਸੇਵਾ ਕਰ ਲੂਗਾ, ਤੇ ਉਹ ਵੀ ਐਡੇ ਵੱਡੇ ਸਹਿਯੋਗ ਦੇ ਨਾਲ।
ਹੂੰ। ਹੂੰ।
ਜਦੋਂ ਐਡਾ ਵੱਡਾ ਲੋਕਾਂ ਦਾ ਜ਼ਿਆਦਾਤਰ ਸਮਰਥਨ ਤੁਹਾਡੇ ਨਾਲ ਆ, ਤਾਂ ਇਹ ਗਵਾਹ ਇਸ ਗੱਲ ਦਾ ਵੀ ਤੁਸੀਂ ਸਹੀ ਰਸਤੇ ਜਾ ਰਹੇ ਹੋ, ਤੁਸੀਂ ਸਹੀ ਕੰਮ ਕਰ ਰਹੇ ਹੋ।
ਹੂੰ। ਹੂੰ।
ਬਸ ਇਦੂ ਵੱਡਾ ਜਵਾਬ ਉਹ ਬੰਦਿਆਂ ਵਾਸਤੇ ਕੋਈ ਨਹੀਂ ਹੈਗਾ।
ਅੱਛਾ।
ਵੈਸੇ ਜ਼ਿਆਦਾਤਰ ਤਾਂ ਮੈਂ ਦੇਖੋ ਇਸ ਗੱਲ ਦੀ ਪ੍ਰਭੂ ਦੀ ਕਿਰਪਾ, ਜ਼ਿਆਦਾਤਰ ਬੰਦੇ ਸਾਡੇ ਸਹਿਯੋਗ ਹੀ ਕਰਦੇ ਨੇ।
ਹੂੰ
ਮੈਨੂੰ ਕੋਈ ਐਡਾ ਕੋਈ ਅੱਜ ਤੱਕ ਵਿਰੋਧੀ ਨਜ਼ਰ ਨਹੀਂ ਆਇਆ ਵੀ ਕੋਈ ਬੰਦੇ ਨੇ ਕਿਸੇ ਨੇ ਕੋਈ ਕੱਟੜ ਵਿਰੋਧ ਕੀਤਾ ਹੋਵੇ।
ਹੂੰ ਹੂੰ
ਮੈਨੂੰ ਤਾਂ ਸਾਰੇ ਪਾਸੇ ਐਂ ਲੱਗਦਾ ਵੀ ਸਾਰੇ ਦੋਸਤ ਹੀ ਨੇ, ਦੁਸ਼ਮਣ ਕੋਈ ਨਜ਼ਰ ਹੀ ਨਹੀਂ ਆਉਂਦਾ ਹੈਗਾ।
ਹੂੰ ਹੂੰ ਤੇ ਕਹਿ ਲਈਏ ਵੀ ਸੇਵਾ ਭਾਵਨਾ ਜਿਹੜੀ ਸੱਚੇ ਮਨੋਂ ਕਰ ਰਹੇ ਹੋ।
ਹਾਂਜੀ
ਤੇ ਮੈਂ ਦੇਖਿਆ ਵੀ ਤੁਸੀਂ ਨੰਗੇ ਪੈਰੀ ਹੋ, ਤੇ ਇਹਦਾ ਕੀ ਕਾਰਨ ਹੈ ਜੀ? ਕਿਉਂਕਿ ਮੈਂ ਬਹੁਤ ਲੋਕਾਂ ਤੋਂ ਸੁਣਿਆ ਤੁਹਾਡੇ ਬਾਰੇ ਵੀ ਕਈ ਸਾਲਾਂ ਤੋਂ ਤੁਸੀਂ ਇਸੇ ਤਰ੍ਹਾਂ ਨੰਗੇ ਪੈਰੀ, ਇਹ ਕਾਰਨ ਕੀ ਹੈ ਜੀ?
ਭਾਜੀ, ਨੰਗੇ ਪੈਰ ਬਸ ਇਹ ਵੀ ਮੈਂ ਤੁਹਾਨੂੰ ਦੱਸਿਆ ਨਾ ਵੀ ਕਈ ਵਾਰ ਪ੍ਰਮਾਤਮਾ ਨੇ ਤੁਹਾਨੂੰ ਕਿਸੇ ਦਿਸ਼ਾ ਵੱਲ ਲੈ ਕੇ ਜਾਣਾ ਹੁੰਦਾ, ਕਿਉਂਕਿ ਜਦੋਂ ਪ੍ਰਮਾਤਮਾ ਨੇ ਤੁਹਾਨੂੰ ਚੁਣ ਲਿਆ ਕਿਸੇ ਕੰਮ ਵਾਸਤੇ, ਹੁਣ ਤੁਸੀਂ ਪੱਤਰਕਾਰ ਹੋ, ਰੱਬ ਨੇ ਤੁਹਾਨੂੰ ਚੁਣਿਆ ਪੱਤਰਕਾਰੀ ਵਾਸਤੇ ਤੇ ਰੱਬ ਨੇ ਸਾਨੂੰ ਚੁਣਿਆ ਸਮਾਜ ਦੀ ਸੇਵਾ ਦੇ ਵਾਸਤੇ।
ਹੂੰ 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 ਹੂੰ
ਇਹ ਵੀ ਇੱਕ ਲੋਕਾਂ ਦੇ ਲਈ ਕੋਈ ਪ੍ਰੇਰਨਾ ਵਾ, ਮੰਨ ਲਓ ਇੱਕ ਤਿਆਗ ਦੀ ਭਾਵਨਾ।
ਹੂੰ
ਜਿਹੜਾ ਬੰਦਾ ਮੰਨ ਲਓ ਜਿਹਨੇ ਆਪਣਾ ਪੈਰ ਦੀਆਂ ਚੱਪਲਾਂ ਤਿਆਗਤੀਆਂ ਜਾਂ ਕੋਈ ਹੋਰ ਆ, ਇੱਕ ਮਨ ਦੇ ਅੰਦਰ ਭਾਵਨਾ ਪੈਦਾ ਕਰਨਾ ਤਿਆਗ ਦੀ।
ਬਿਲਕੁਲ ਹੀ ਨਹੀਂ ਪਾਉਂਦੇ ਹੁਣ ਜੀ ਕਿਸੇ ਵਿਆਹ ਸਮਾਗਮ ਦੇ ਵਿੱਚ?
ਹਾਂ, ਨਹੀਂ ਮੈਂ ਨਹੀਂ ਕਦੇ ਪਾਉਂਦਾ ਜੀ, ਨਹੀਂ ਕਦੇ ਵੀ ਨਹੀਂ, ਕਦੇ ਵੀ ਨਹੀਂ, ਬਿਨਾਂ ਐਂ ਹਾਂਜੀ ਐਂ ਚੱਲਦਾ ਵਾ।
ਅੱਛਾ।
ਇਹ ਐਂ ਹੁੰਦਾ ਪਰਮਾ ਇਹ ਨਾ ਜਦੋਂ ਕੋਈ ਬੰਦਾ ਜ਼ਿਆਦਾ ਉਮਰ ਦਾ ਹੋ ਜਾਂਦਾ, ਦੇਖੋ ਇਹ ਤਿਆਗ ਇੱਕ ਦਿਨ ਦੇ ਵਿੱਚ ਪੈਦਾ ਨਹੀਂ ਹੁੰਦਾ ਹੈਗਾ, ਤਿਆਗ ਦੀ ਹਰ ਇੱਕ ਅਵਸਥਾ ਹੁੰਦੀ ਆ।
ਤੇ ਹੂੰ ਹੂੰ
ਤੇ ਇਹ ਜਿਹੜੇ ਸਾਡੇ ਵੇਦ ਗ੍ਰੰਥ ਨੇ, ਇਹਨਾਂ ਦੇ ਵਿੱਚ ਬਹੁਤ ਗੱਲਾਂ ਲਿਖੀਆਂ ਹੋਈਆਂ ਨੇ ਤੇ ਉਹ ਮੈਂ ਪੜ੍ਹਦਾ ਵੀ ਰਹਿਣਾ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਵੀ ਕਰਦਾ।
ਹੂੰ ਹੂੰ
ਇਹ ਵੀ ਗ੍ਰੰਥਾਂ ਦੇ ਵਿੱਚੋਂ ਹੀ ਕੋਈ ਗੱਲ ਮਿਲੀ ਹੋਈ ਆ, ਉਹ ਲਾਗੂ ਕੀਤੀ ਹੋਈ ਆ।
ਹੂੰ ਅੱਛਾ, ਮੇਰੇ ਇੱਕ ਹੋਰ ਜੋ ਅਸੀਂ ਸੁਣਿਆ ਸੀ ਵੀ ਫੈਮਿਲੀ ਬਾਹਰ ਸੈਟਲਡ ਹੈ, ਕਦੇ ਦਿਮਾਗ 'ਚ ਨਹੀਂ ਆਇਆ ਵੀ ਯਾਰ ਬਹੁਤ ਹੋ ਗਈ ਸੇਵਾ, ਲੰਮਾ ਅਰਸਾ ਹੋ ਗਿਆ, ਪੱਚੀ ਤੀਹ ਸਾਲ ਦਾ, ਮੈਂ ਵੀ ਬਾਹਰੇ ਜਾ ਕੇ ਸੈੱਟ ਹੋਵਾਂ?
ਭਾਜੀ ਤੁਸੀਂ ਯਕੀਨ ਮੰਨਿਓ, ਮੇਰੇ ਫਾਦਰ ਫਸਟ ਟਾਈਮ ਤਿਰਾਸੀ ਦੇ ਵਿੱਚ ਇੰਗਲੈਂਡ ਗਏ ਸੀਗੇ ਔਰ ਤਿਰਾਸੀ ਤੋਂ ਮੇਰੇ ਫਾਦਰ ਬਾਹਰ ਨੇ, ਸਾਰੀ ਫੈਮਿਲੀ, ਮੇਰੇ ਬ੍ਰਦਰ ਸਿਸਟਰ, ਮੇਰੇ ਮਦਰ ਸਾਰੇ ਬਾਹਰ ਨੇ।
ਹੂੰ ਹੂੰ
ਮੇਰੇ ਬੱਚੇ ਹਰ ਸਾਲ ਇੰਗਲੈਂਡ ਜਾ ਕੇ ਆਉਂਦੇ ਨੇ, ਦੋ ਬੱਚੇ ਆ, ਮੇਰੀ ਵਾਈਫ ਆ, ਉਹ ਹਰ ਸਾਲ ਜਾਂਦੇ ਨੇ।
ਹੂੰ ਹੂੰ
ਲੇਕਿਨ ਮੈਂ ਅੱਜ ਤੱਕ ਕਦੇ ਯੂਕੇ ਦਾ ਵੀਜ਼ਾ ਅਪਲਾਈ ਕਰਕੇ ਨਹੀਂ ਦੇਖਿਆ ਵੀ ਯੂਕੇ ਜਾਣਾ, ਕਿਉਂਕਿ ਮੈਨੂੰ ਪਤਾ ਮੇਰੇ ਭਰਾ ਭੈਣ ਨੇ ਹਰ ਸਾਲ ਇੱਥੇ ਆਉਂਦੇ, ਮੈਨੂੰ ਮਿਲ ਜਾਂਦੇ ਨੇ।
ਹੂੰ ਹੂੰ
ਮੇਰੀ ਜਾਣ ਦੀ ਕਦੇ ਇੱਛਾ ਹੀ ਨਹੀਂ ਹੋਈ ਹੈਗੀ, ਕਿਉਂਕਿ ਮੈਨੂੰ ਮੇਰੀ ਮਿੱਟੀ ਤੋਂ ਦੂਰ, ਮੇਰੇ ਸ਼ਹਿਰ ਤੋਂ ਦੂਰ, ਮੈਨੂੰ ਤਾਂ ਇੱਕ ਰਾਤ ਕੱਟਣੀ ਵੀ ਬਾਹਰ ਔਖੀ ਹੋ ਜਾਂਦੀ ਆ।
ਹੂੰ ਹੂੰ
ਤੇ ਮੈਨੂੰ ਨਹੀਂ ਲੱਗਦਾ ਮੈਂ ਦਸ ਵੀਹ ਦਿਨ ਜਾਂ ਇੰਗਲੈਂਡ ਜਾਂ ਲਾ ਕੇ ਆਉਂਗਾ ਜਾਂ ਕਿਤੇ ਹੋਰ ਵੀ ਮੈਂ ਔਖਾ ਹੋ ਜਾਊਂ, ਮੈਂ ਇੱਥੋਂ ਛੱਡਣਾ ਨਹੀਂ ਚਾਹੁੰਦਾ।
ਅੱਛਾ, ਇਸ ਵਾਰੀ ਕਿੰਨੀਆਂ ਲੜਕੀਆਂ ਦੇ ਜਿਹੜੇ ਵਿਆਹ ਕੀਤੇ ਸੀ?
ਆਪਾਂ ਭਾਜੀ ਗਿਆਰਾਂ ਕਰੇ ਨੇ, ਗਿਆਰਾਂ ਦੀ ਇਹ ਲੜੀ ਚੱਲਦੀ ਆ।
ਹੂੰ
ਤੇ ਬਾਕੀ ਦੇਖੋ ਜਿਵੇਂ ਪ੍ਰਮਾਤਮਾ ਦੀ ਮਰਜ਼ੀ, ਉਹ ਆਪਾਂ ਦਾ ਉਹਦੇ ਮੁਤਾਬਕ ਹੀ ਚੱਲਣਾ ਵਾ, ਜਿੱਧਰ ਨੂੰ ਲੈ ਕੇ ਜਾਊ ਚਲੇ ਚੱਲਾਂਗੇ।
ਹੂੰ ਅੱਛਾ, ਸੁਣਨ ਦੇ ਵਿੱਚ ਆਉਂਦਾ ਵੀ ਕਈ ਪੋਲੀਟੀਕਲ ਲੀਡਰ ਵੀ ਬੜੇ ਸ਼ਿਰਕਤ ਕਰਦੇ ਨੇ, ਆਉਂਦੇ ਨੇ, ਤੇ ਹਰ ਸਾਲ ਸੁਣਨ ਦੇ ਵਿੱਚ ਇਹ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੀ ਆਉਂਦੇ ਰਹੇ ਨੇ, ਪਰ ਇਸ ਵਾਰੀ ਉਹਨਾਂ ਦੇ ਧਰਮ ਪਤਨੀ ਗੁਰਪ੍ਰੀਤ ਕੌਰ ਮਾਨ ਜੀ ਪਹੁੰਚੇ।
ਆਉਂਦੇ ਆ ਜੀ ਸਾਰੇ, ਹਰ ਤਰ੍ਹਾਂ ਦੇ ਬੰਦੇ ਆਉਂਦੇ ਨੇ ਜੀ, ਉਹ ਵੀ ਆਉਂਦੇ ਰਹੇ ਨੇ। ਹਾਂਜੀ ਉਹ ਹਾਂਜੀ, ਪਹਿਲਾਂ ਭਗਵੰਤ ਸਿੰਘ ਮਾਨ ਆਪ ਆਉਂਦੇ ਰਹੇ ਨੇ, ਇਸ ਵਾਰ ਉਹਨਾਂ ਦੇ ਧਰਮ ਪਤਨੀ ਆ ਕੇ ਗਏ ਨੇ।
ਹੂੰ
ਤੇ ਹਰ ਹਰ ਪਾਰਟੀ ਦੇ ਲੀਡਰ ਇੱਥੇ ਪਹੁੰਚਦੇ ਰਹੇ ਨੇ, ਹਮੇਸ਼ਾ ਹੀ ਸਾਰਿਆਂ ਵੱਲੋਂ ਮਾਣ ਸਤਿਕਾਰ ਮਿਲਿਆ।
ਹੂੰ ਅੱਛਾ, ਕਿੱਦਾਂ ਦਾ ਆਨੰਦ ਉਸ ਟਾਈਮ ਮਹਿਸੂਸ ਕਰਦੇ ਹੋ?
ਭਾਜੀ ਇਦੋਂ ਵੱਡੀ ਗੱਲ ਕਿਸੇ ਮੇਰੇ ਵਾਸਤੇ ਕੋਈ ਹੋਰ ਨਹੀਂ ਹੋ ਸਕਦੀ, ਕਿਉਂਕਿ ਜਦੋਂ ਸਾਰੀਆਂ ਦੇਖੋ ਮੈਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ, ਉਸ ਦੇ ਬਾਵਜੂਦ ਵੀ ਤੁਹਾਨੂੰ ਅਦਰ ਪਾਰਟੀਆਂ ਪਿਆਰ ਕਰਦੀਆਂ ਹੋਣ, ਤਾਂ ਇਸ ਤੋਂ ਵੱਡੀ ਗੱਲ ਤੁਹਾਡੇ ਵਾਸਤੇ ਕੀ ਹੋ ਸਕਦੀ ਆ?
ਹੂੰ ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਇਹ ਆ, ਮੈਂ ਅੱਜ ਤੱਕ ਕਦੇ ਕਿਸੇ ਦੀ ਨਿੰਦਾ ਨਹੀਂ ਕੀਤੀ ਹੈਗੀ, ਨਾ ਮੈਨੂੰ ਲੋੜ ਆ, ਕਿਉਂਕਿ ਅਗਰ ਜਿਹੜੇ ਕੰਮ ਅਸੀਂ ਕਰਨੇ ਆ, ਅਸੀਂ ਆਪਦੀ ਲਕੀਰ ਵੱਡੀ ਕਰਨੀ ਆ, ਅਸੀਂ ਕਦੇ ਕਿਸੇ ਨੂੰ ਮਾੜਾ ਨਹੀਂ ਕਹਿਣਾ।
ਹੂੰ ਹੂੰ
ਜੇ ਸਾਡੇ ਕੰਮਾਂ 'ਚ ਕੰਮ ਲੋਕਾਂ ਨੂੰ ਵਧੀਆ ਲੱਗਦੇ ਹੋਣਗੇ, ਚੰਗੇ ਲੱਗਦੇ ਹੋਣਗੇ, ਲੋਕ ਸਾਨੂੰ ਪ੍ਰਵਾਨ ਆਪ ਹੀ ਕਰ ਲੈਣਗੇ, ਤੇ ਕਿਸੇ ਨੂੰ ਮਾੜਾ ਕਹਿਣ ਦੀ ਲੋੜ ਨਹੀਂ।
ਹੂੰ ਲੋਕਾਂ ਨੇ ਪ੍ਰਵਾਨ ਕੀਤਾ ਵੀ ਹੈ, ਕਿਉਂਕਿ ਜੇ ਕਹਿ ਲਈਏ ਸ਼ਹਿਰ ਅਹਿਮਦਗੜ੍ਹ ਦੀ ਜਿਹੜੀ ਨਗਰ ਕੌਂਸਲ ਦੀ ਪ੍ਰਧਾਨਗੀ ਹੈ, ਲੱਗਦਾ ਵੀ ਉਹੀ ਸੇਵਨਾ ਤੋਂ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਤੁਹਾਨੂੰ ਮਿਲਿਆ।
ਹਾਂਜੀ ਹਾਂਜੀ, ਸੇਵਾ ਭਾਵਨਾ ਤੋਂ, ਅਹਿਮਦਗੜ੍ਹ ਦੀਆਂ ਸੰਸਥਾਵਾਂ ਤੋਂ, ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਜਸਵੰਤ ਸਿੰਘ ਗੱਜਣ ਮਾਜਰਾ ਜੀ, ਜਿਨ੍ਹਾਂ ਨੇ ਦੇਖਿਆ ਵੀ ਯਾਰ ਇਹ ਬੰਦਾ ਬਹੁਤ ਜ਼ਿਆਦਾ ਸਮਾਜਿਕ ਹੈ, ਸੰਸਥਾਵਾਂ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਲੱਗਿਆ ਵੀ ਇਹਨੂੰ ਕੁਛ ਕੰਮ ਕਰਨ ਦੀ ਇੱਛਾ ਹੈਗੀ ਆ, ਤਾਂ ਸਾਡੇ ਐਮ ਐਲ ਏ ਸਾਹਿਬ ਨੇ ਥਾਪੜਾ ਦਿੱਤਾ, ਪ੍ਰਧਾਨ ਬਣਾਇਆ, ਤੇ ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ।
ਹੂੰ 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 ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਰੱਖ ਸਕਦੇ ਹਾਂ ਵੀ ਇਹ ਸੇਵਾ ਭਾਵਨਾ ਜਿਹੜੀ ਇਸੇ ਤਰ੍ਹਾਂ ਜਾਰੀ ਰਹੂ।
ਹਾਂਜੀ, ਇਹ ਤਾਂ ਐਂ ਚੱਲਦੀ ਰਹਿਣੀ ਆ ਮਰਦੇ ਦਮ ਤੱਕ ਜੀ।
ਹੂੰ
ਹਾਂ, ਚੱਲਦੀ ਰਹੂਗੀ, ਇੱਛਾ ਇਹੀ ਆ, ਤੁਰਦੇ ਫਿਰਦੇ ਮਰੀਏ, ਸੇਵਾ ਕਰਦੇ ਮਰੀਏ, ਤੇ ਇਹੀ ਮਨ ਦੀ ਇੱਛਾ।
ਹੂੰ ਤੇ ਬਹੁਤ ਬਹੁਤ ਸ਼ੁਕਰੀਆ ਤੁਸੀਂ ਕੀਮਤੀ ਸਮਾਂ।
Thank you ਮਹਾਰਾਜ, ਧੰਨਵਾਦ ਤੁਹਾਡਾ ਪਿਆਰ ਸਤਿਕਾਰ ਸਾਰੇ ਸਰੋਤਿਆਂ ਦਾ, ਤੁਸੀਂ ਹਮੇਸ਼ਾ ਇੰਨਾ ਪਿਆਰ ਦਿੰਦੇ ਹੋ, ਧੰਨਵਾਦ ਤੁਹਾਡਾ।
ਤੇ ਇਹ ਸਨ ਵਿਕਾਸ ਕ੍ਰਿਸ਼ਨ ਜੀ, ਨਗਰ ਕੌਂਸਲ ਅਹਿਮਦਗੜ੍ਹ ਦੇ ਪ੍ਰਧਾਨ ਸਾਹਿਬ, ਜਿਹੜੇ ਕਿ ਤਕਰੀਬਨ ਪਿਛਲੇ ਪੱਚੀ ਸਾਲਾਂ, ਬੜੇ ਲੰਬੇ ਅਰਸੇ ਤੋਂ, ਕਹਿ ਲਈਏ ਉਸ ਵੇਲੇ ਤਕਰੀਬਨ ਅਠਾਰਾਂ ਸਾਲ ਦੀ ਉਮਰ ਸੀ ਇਹਨਾਂ ਦੀ, ਉਸ ਵੇਲੇ ਤੋਂ ਇਹ ਸੇਵਾ ਭਾਵਨਾ ਦੇ ਨਾਲ ਜੁੜੇ ਹੋਏ ਨੇ ਤੇ ਤਕਰੀਬਨ ਪੱਚੀ ਸਾਲ ਦਾ ਜਿਹੜਾ ਲੰਮਾ ਅਰਸਾ, ਉਸ ਵੇਲੇ ਤੋਂ ਇਹ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਜਿਹੜੇ ਵਿਆਹ ਕਾਰਜ ਨੇ ਉਹ ਕਰਵਾਉਂਦੇ ਆ ਰਹੇ ਨੇ। ਫਿਲਹਾਲ ਜਿਹੜਾ ਨਗਰ ਨਿਵਾਸੀਆਂ ਦਾ ਵੀ, ਪੂਰੇ ਇਲਾਕਾ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਤੇ ਐਨ ਆਰ ਆਈ ਭਰਾਵਾਂ ਦਾ ਇਹਨਾਂ ਨੂੰ ਪੂਰਾ ਸਹਿਯੋਗ ਮਿਲਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਚੰਗੇ ਕੰਮਾਂ ਦੀ ਇਹਨਾਂ ਤੋਂ ਆਸ ਰੱਖਾਂਗੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ Parkash Sharma.